Delhi Amritsar Katra Expressway Jalandhar ਦੇ ਕਿਹੜੇ-ਕਿਹੜੇ ਪਿੰਡਾਂ ਵਿੱਚ ਦੀ ਲੰਘਣਾ, ਜਾਣਾਂਗੇ ਇਸ ਵੀਡੀਓ 'ਚ। ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸ ਦੇ ਬਣਨ ਨਾਲ ਦਿੱਲੀ ਤੋਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਦਿੱਲੀ ਜਾਣ ਆਉਣ ਦਾ ਰਾਹ ਸਿਰਫ ਚਾਰ ਘੰਟਿਆਂ ਦਾ ਰਹਿ ਜਾਣਾ, ਜਿਹੜਾ ਕਿਸੇ ਟਾਈਮ ਅੱਠ ਘੰਟਿਆਂ ਦਾ ਹੁੰਦਾ ਸੀ। ਤੇ ਦਿੱਲੀ ਤੋਂ ਕਟਰਾ ਜਾਣ 'ਚ ਹੁਣ ਸਿਰਫ ਛੇ ਘੰਟੇ ਲੱਗਿਆ ਕਰਨਗੇ, ਜਿਹਨੂੰ ਕਿਸੇ ਟਾਈਮ ਚੌਦਾਂ ਘੰਟੇ ਲੱਗਦੇ ਸੀ, ਕਿਉਂਕਿ ਇੱਕ ਨਵਾਂ ਫੋਰ ਲੇਨ ਐਕਸਪ੍ਰੈਸਵੇ ਨਿਕਲ ਰਿਹਾ, ਜਿਹਨੂੰ ਇਨ ਫਿਊਚਰ ਅੱਠ ਲੇਨ ਤੱਕ ਐਕਸਪੈਂਡ ਕੀਤਾ ਜਾ ਸਕਦਾ। ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਤੇ ਪਿੰਡਾਂ ਵਿੱਚ ਜੀ ਇਹ ਵਾਲਾ ਐਕਸਪ੍ਰੈਸਵੇ ਲੰਘਣਾ ਤੇ ਕਿਹੜੇ-ਕਿਹੜੇ ਪਿੰਡਾਂ ਦੀਆਂ ਜ਼ਮੀਨਾਂ ਮਹਿੰਗੀਆਂ ਹੋਣਗੀਆਂ, ਉਹਨਾਂ ਦੇ ਰੇਟ ਕਿੰਨੇ ਕਿੰਨੇ ਵਧਣਗੇ, ਇਹ ਸਾਰਾ ਕੁਝ ਜਾਣਨ ਲਈ ਆਹ ਵਾਲੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਇਹ ਐਕਸਪ੍ਰੈਸਵੇ ਛੇ ਸੌ ਸੱਤਰ ਕਿਲੋਮੀਟਰ ਲੰਬਾ ਹੋਊਗਾ ਤੇ ਇਹ ਬਹਾਦੁਰਗੜ੍ਹ ਬਾਰਡਰ ਜਿਹੜਾ ਦਿੱਲੀ ਕੋਲੇ ਆ, ਉਹਨੂੰ ਕਟਰਾ ਦੇ ਨਾਲ ਜੋੜੂਗਾ, ਪੰਜਾਬ ਤੇ ਹਰਿਆਣਾ ਵਿੱਚੋਂ ਦੀ ਹੁੰਦਾ ਹੋਇਆ। ਇਸ ਐਕਸਪ੍ਰੈਸਵੇ ਦੇ ਅਲੱਗ-ਅਲੱਗ ਸੈਕਸ਼ਨ ਹੋਣਗੇ, ਜਿਹਦੇ ਚੋਂ ਇੱਕ ਆ ਦਿੱਲੀ ਨਕੋਦਰ ਕਟਰਾ ਸੈਕਸ਼ਨ। ਇਹ ਵਾਲੇ ਸੈਕਸ਼ਨ ਦੇ ਐਕਸਪ੍ਰੈਸਵੇ ਦਾ ਨਾਮ ਆ ਐਨ ਈ ਫਾਈਵ ਤੇ ਇਹ ਤਿੰਨ ਸੌ ਸਤਾਨਵੇਂ ਕਿਲੋਮੀਟਰ ਲੰਬਾ ਵਾ। ਤੇ ਦੂਜਾ ਸੈਕਸ਼ਨ ਆ ਅੰਮ੍ਰਿਤਸਰ ਤੋਂ ਨਕੋਦਰ ਵਾਲਾ ਤੇ ਇਹਦਾ ਨਾਮ ਆ ਐਨ ਈ ਫਾਈਵ ਏ। ਤੇ ਇਹ ਵਾਲੇ ਸਾਰੇ ਸੈਕਸ਼ਨ ਜਦੋਂ ਬਣ ਗਏ, ਇਹ ਸਾਰਾ ਐਕਸਪ੍ਰੈਸਵੇ ਜਦੋਂ ਕੰਪਲੀਟ ਹੋ ਗਿਆ, ਤਾਂ ਉਦੋਂ ਦਿੱਲੀ ਤੋਂ ਕਟਰਾ ਜਿਹਦਾ ਡਿਸਟੈਂਸ ਹੁਣ ਸੱਤ ਸੌ ਸਤਾਈ ਕਿਲੋਮੀਟਰ ਆ, ਉਹ ਸੱਤ ਸੌ ਸਤਾਈ ਤੋਂ ਘੱਟ ਕੇ ਪੰਜ ਸੌ ਅਠਾਸੀ ਕਿਲੋਮੀਟਰ ਰਹਿ ਜਾਣਾ। ਤੇ ਇੱਦਾਂ ਹੀ ਦਿੱਲੀ ਤੋਂ ਜਿਹੜਾ ਅੰਮ੍ਰਿਤਸਰ ਦਾ ਡਿਸਟੈਂਸ ਆ, ਉਹ ਸਿਰਫ ਚਾਰ ਸੌ ਪੰਜ ਕਿਲੋਮੀਟਰ ਰਹਿ ਜਾਣਾ। ਇਸ ਪ੍ਰੋਜੈਕਟ ਉੱਤੇ ਲਗਭਗ ਚਾਲੀ ਹਜ਼ਾਰ ਕਰੋੜ ਦਾ ਬਜਟ ਲਾਇਆ ਜਾ ਰਿਹਾ ਤੇ ਇਸ ਐਕਸਪ੍ਰੈਸਵੇ ਨੂੰ ਕੰਪਲੀਟ ਕਰਨ ਲਈ ਪੰਜਾਬ ਦੀ ਲਗਭਗ ਚੌਦਾਂ ਹਜ਼ਾਰ ਕਿੱਲੇ ਜ਼ਮੀਨ ਤੇ ਹਰਿਆਣਾ ਦੀ ਪੰਜ ਹਜ਼ਾਰ ਕਿੱਲੇ ਜ਼ਮੀਨ ਸਰਕਾਰ ਵੱਲੋਂ ਅਕਵਾਇਰ ਕੀਤੀ ਗਈ ਆ। ਇਹ ਵਾਲੇ ਐਕਸਪ੍ਰੈਸਵੇ ਦੇ ਸੈਕਸ਼ਨ ਤਾਂ ਕਾਫੀ ਨੇ, ਜਿਵੇਂ ਕਿ ਹਰਿਆਣਾ, ਦਿੱਲੀ, ਪੰਜਾਬ ਅਤੇ ਜੰਮੂ ਕਸ਼ਮੀਰ, ਪਰ ਆਹ ਵਾਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੰਜਾਬ ਵਾਲੇ ਸੈਕਸ਼ਨ ਦੀ। ਤੇ ਪੰਜਾਬ ਦੇ ਵੀ ਇਹ ਸੱਤ ਜ਼ਿਲ੍ਹਿਆਂ ਵਿੱਚੋਂ ਦੀ ਲੰਘਣਾ ਵਾ: ਪਟਿਆਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, jalandhar, ਕਪੂਰਥਲਾ ਤੇ ਗੁਰਦਾਸਪੁਰ। ਤੇ ਇਹਨਾਂ 'ਚੋਂ ਲੁਧਿਆਣਾ, ਸੰਗਰੂਰ, ਪਟਿਆਲਾ, ਕਪੂਰਥਲਾ ਤੇ ਗੁਰਦਾਸਪੁਰ, ਇਹ ਸਾਰੇ ਜ਼ਿਲ੍ਹਿਆਂ ਦੇ ਕਿਹੜੇ-ਕਿਹੜੇ ਪਿੰਡਾਂ ਵਿੱਚ ਦੀ ਇਹ ਲੰਘਣਾ ਤੇ ਉੱਥੋਂ ਦੇ ਜ਼ਿਲ੍ਹੇ ਦੀਆਂ ਜ਼ਮੀਨਾਂ ਦੇ ਜ਼ਿਲ੍ਹੇ ਦੇ ਜਿਹੜੇ ਪਿੰਡ ਆ, ਉਹਨਾਂ ਦੀਆਂ ਜ਼ਮੀਨਾਂ ਦੇ ਰੇਟ ਵਧਣਗੇ ਜਾਂ ਨਹੀਂ, ਜੇ ਵਧਣਗੇ ਤਾਂ ਕਿੰਨੇ ਕੁ ਵਧਣਗੇ, ਇਹ ਸਾਰਾ ਕੁਛ ਮੈਂ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਪਿੰਡਾਂ 'ਤੇ ਅਲੱਗ ਵੀਡੀਓ ਬਣਾਈਆਂ ਹੋਈਆਂ ਨੇ ਤੇ ਉਹਨਾਂ ਦਾ ਮੈਂ ਲਿੰਕ ਇੱਥੇ ਆਈ ਬਟਨ 'ਚ ਦੇ ਦੂੰਗਾ ਜਾਂ ਡਿਸਕ੍ਰਿਪਸ਼ਨ 'ਚ ਵੀ ਤੁਹਾਨੂੰ ਮਿਲ ਜੂਗਾ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ ਜੇ ਤੁਹਾਡਾ ਜ਼ਿਲ੍ਹਾ ਉਹਨਾਂ 'ਚੋਂ ਕੋਈ ਆ। ਤੇ ਜੇ ਤੁਹਾਡਾ ਜ਼ਿਲ੍ਹਾ jalandhar ਆ ਤਾਂ ਤੁਸੀਂ ਆਹੀ ਵੀਡੀਓ 'ਚ ਬਣੇ ਰਹਿ ਸਕਦੇ ਹੋ। ਇਹਦੇ 'ਚ ਮੈਂ ਤੁਹਾਨੂੰ jalandhar ਦੇ ਕਿਹੜੇ-ਕਿਹੜੇ ਪਿੰਡਾਂ ਵਿੱਚ ਦੀ ਆਹ ਦਿੱਲੀ ਅੰਮ੍ਰਿਤਸਰ ਐਕਸਪ੍ਰੈਸਵੇ ਲੰਘਣਾ ਵਾ, ਉਹਨਾਂ ਦੇ ਨਾਮ ਦੱਸੂੰਗਾ। ਤੇ ਇਹਨਾਂ ਪਿੰਡਾਂ ਦੇ ਨਾਮ ਨੇ ਬਲੋਕੀ, ਚੰਨਣਪੁਰ, ਚੰਦਪੁਰ, ਚੌਹਾਨ, ਚੁਕਿਆਰਾ, ਦਾਮੋਦਰਪੁਰ, ਤੰਤੌਰ, ਤੰਤੌਰੀ, ਤੰਦਵਾਰ, ਧੇਪਰ, ਦੀਵਾਲੀ, ਗੋਲਪਿੰਡ, ਹਰਦੋ ਫਰਾਲਾ, ਹਜ਼ਾਰਾ, ਜਾਗੋ ਸੰਘਾ, ਜਲਬੇ, ਕੰਡੋਲਾ ਖੁਰਦ, ਕਠਾਰ, ਖੋਜਪੁਰ, ਕੋਟਲੀ ਜਮੀਆਤ ਸਿੰਘ, ਕੋਟਲੀ ਸ਼ੇਈ ਖਾਨ, ਲੇਸਰੀਵਾਲਾ, ਮੰਦਰ, ਮੀਆਂਵਾਲ ਅਰੀਆਨ, ਸੰਗਾਰਪੁਰ, ਸਨੌਰਾ, ਸਰਨਾਨਾ, ਸਤੋਵਾਲੀ, ਸੱਤੋਵਾਲੀ ਤੇ ਸੁੰਦਰ ਤਾਤਰ। ਹਾਂਜੀ ਬਾਈ ਜੀ, ਜੇ ਤੁਹਾਡੇ ਪਿੰਡ ਦਾ ਨਾਮ ਵੀ ਆਹ ਵਾਲੀ ਲਿਸਟ 'ਚ ਸੀਗਾ ਤਾਂ ਆਪਦੇ ਪਿੰਡ ਦਾ ਨਾਮ ਕਮੈਂਟਾਂ 'ਚ ਜ਼ਰੂਰ ਲਿਖਿਓ ਤੇ ਜੇ ਹੋ ਸਕੇ ਸਾਨੂੰ ਐਂ ਵੀ ਦੱਸ ਦਿਓ ਵੀ ਤੁਹਾਡੇ ਪਿੰਡ 'ਚ ਜੇ ਐਕਸਪ੍ਰੈਸਵੇ ਲੰਘਿਆ ਜਾਂ ਤੁਹਾਡੀ ਜ਼ਮੀਨ ਇਹਦੇ ਵਿੱਚ ਆਈ ਹੈ ਜਾਂ ਲਾਗੇ ਤਾਗੇ ਆਈ ਹੈ ਜਾਂ ਤੁਹਾਡੇ ਕਿਸੇ ਦੋਸਤ ਰਿਸ਼ਤੇਦਾਰ ਦੀ ਆਈ ਹੋਊਗੀ, ਤਾਂ ਉਹਨਾਂ ਦੀ ਜ਼ਮੀਨ ਦਾ ਰੇਟ ਵਧਿਆ ਵਾ ਜਾਂ ਨਹੀਂ ਵਧਿਆ, ਤੇ ਜੇ ਵਧਿਆ ਤਾਂ ਕਿੰਨਾ ਕੁ ਵਧਿਆ। ਕਿਉਂਕਿ ਬਾਈ ਮੈਨੂੰ ਲੱਗਦਾ ਕਈ ਜਗ੍ਹਾ 'ਤੇ ਤਾਂ ਇਹ ਐਕਸਪ੍ਰੈਸਵੇ ਲੰਘਣ ਕਰਕੇ ਕਈਆਂ ਜ਼ਮੀਨਾਂ ਦਾ ਤਾਂ ਰੇਟ ਵਧਿਆ ਵਾ, ਕਈਆਂ ਦਾ ਨਹੀਂ ਵੀ ਵਧਿਆ ਵਾ।
ਅਤੇ ਬਾਕੀ ਹੋਰ ਇਹਦੇ ਜ਼ਰੂਰ ਫਾਇਦੇ ਹੋਏ ਆ। ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ ਤੁਹਾਡੇ ਕੀ ਵਿਚਾਰ ਨੇ ਵੀ ਇਹ ਐਂ ਲੰਘਣਾ ਚਾਹੀਦਾ, ਇਹਦੇ ਨਾਲ ਪੰਜਾਬ ਦੀ ਤਰੱਕੀ ਹੋਊਗੀ ਜਾਂ ਨਹੀਂ, ਜਾਂ ਤੁਹਾਨੂੰ ਹੋਰ ਜੋ ਵੀ ਲੱਗਦਾ ਤੁਸੀਂ ਕਮੈਂਟਾਂ 'ਚ ਸਾਂਝਾ ਕਰ ਸਕਦੇ ਹੋ। ਆਪਾਂ ਤੁਹਾਡੇ ਕਮੈਂਟ ਹਮੇਸ਼ਾ ਪੜ੍ਹਦੇ ਹਾਂ ਅਤੇ ਉਹਨਾਂ ਦੇ ਹੋ ਸਕੇ ਤਾਂ ਰਿਪਲਾਈ ਵੀ ਕਰਦੇ ਹਾਂ, ਅਤੇ ਹੋਰ ਵੀ ਲੋਕ ਨਾਲ ਜੁੜਦੇ ਆ, ਉਹ ਵੀ ਆਪਦੇ ਵਿਚਾਰ ਦਿੰਦੇ ਆ, ਤਾਂ ਵਧੀਆ ਲੱਗਦਾ ਨਾ। ਅਤੇ ਜੇ ਤੁਹਾਨੂੰ ਆਹ ਵੀਡੀਓ ਆਪਣੀ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜਿਹੜੇ ਵੀ ਬੰਦਿਆਂ ਦੇ, ਜੇ ਤੁਹਾਨੂੰ ਲੱਗਦਾ ਤੁਹਾਡਾ ਕੋਈ ਆੜੀ ਯਾਰ ਦੋਸਤ ਜਿਹਦਾ ਪਿੰਡ ਦਾ ਨਾਮ ਆਇਆ ਵਿੱਚ, ਉਹਦੇ ਨਾਲ ਸ਼ੇਅਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਬਾਈ। ਧੰਨਵਾਦ।